ਹਨਾ। ਆਹ ਜੰਡੋਲ ਲੱਗ ਗਿਆ ਇੱਕ ਕਿਸ਼ਤੀ, ਬਾਕੀ ਕਿਸ਼ਤੀਆਂ ਹੋਰ ਵੀ ਹੋਣਗੀਆਂ। ਤੇ ਆ ਬੱਚਿਆਂ ਵਾਲੇ ਆ ਗਏ। ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਢੋਲ ਵਾਲੇ ਵੀਰ ਆਪਣੇ, ਤੁਹਾਨੂੰ ਇਹ ਵੀ ਬਾਈ ਕਹਿੰਦਾ ਲਿਖਾ ਲਿਆ। ਭਿੰਡੀ ਕੱਟਣੀ ਹੈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਛਪਾਰ ਤੇ ਛਪਾਰ ਦਾ ਆ ਗਿਆ ਮੇਲਾ। ਤੁਹਾਨੂੰ ਸਾਰਾ ਆਪਾਂ ਛਪਾਰ ਦਾ ਮੇਲਾ ਦਿਖਾਵਾਂਗੇ। ਵੈਸੇ ਇਹ ਮੇਲਾ 14 ਤੋਂ ਸਟਾਰਟ ਆ, ਪਰ ਅੱਜ ਇਹ ਮੇਲੇ ਦੇ ਕੁਛ ਕੁ ਤਿਆਰੀਆਂ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਕਿੰਨਾ ਕੁ ਮੇਲਾ ਲੱਗ ਚੁੱਕਿਆ ਤੇ ਕਿੰਨੇ ਕੁ ਮਤਲਬ ਦੁਕਾਨਾਂ ਲੱਗ ਗਈਆਂ, ਸਾਰਾ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਤੇ ਬਹੁਤ ਫੇਮਸ ਮੇਲਾ ਜੀ ਛਪਾਰ ਦਾ, ਤੇ ਬਾਕੀ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਲਓ ਜੀ, ਆਪਾਂ ਪਹੁੰਚੇ ਹੋਏ ਹਾਂ ਛਪਾਰ ਤੇ ਛਪਾਰ ਦਾ ਮੇਲਾ 14 ਤਰੀਕ ਤੋਂ ਸਟਾਰਟ ਹੋ ਰਿਹਾ। ਤੇ ਆਪਾਂ ਤੁਹਾਨੂੰ ਇੱਕ ਥੋੜ੍ਹਾ ਜਿਹਾ 2 ਤੋਂ 3 ਦਿਨ ਪਹਿਲਾਂ ਦੀ ਇਹ ਵੀਡੀਓ ਆ ਜਿਹੜੀ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਛਪਾਰ ਦੇ ਮੇਲੇ ਦੀ। ਤੇ ਬਾਕੀ ਤੁਹਾਨੂੰ ਦੁਕਾਨਾਂ ਦਿਖਾਵਾਂਗੇ ਵੀ ਕਿੰਨੀਆਂ ਕੁ ਲੱਗ ਚੁੱਕੀਆਂ ਨੇ ਸਾਰੀਆਂ। ਲਓ ਲਓ ਜੀ, ਇੱਧਰ ਬਾਈ ਢੋਲ ਵਾਲੇ ਬੈਠੇ ਨੇ ਜਿਵੇਂ। 14 ਤਰੀਕ ਤੋਂ ਇਹ ਜਿਹੜਾ ਮੇਲਾ ਛਪਾਰ ਦਾ ਲੱਗ ਰਿਹਾ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਮੰਨ ਲਾ ਅੱਜ ਤੋਂ 2-3 ਦਿਨ ਪਹਿਲਾਂ ਦੀ ਇਹ ਵੀਡੀਓ ਤੁਹਾਨੂੰ ਆਪਾਂ ਅੱਜ ਦਿਖਾ ਰਹੇ ਹਾਂ। ਬਾਕੀ ਤੁਹਾਨੂੰ ਸਾਰਾ ਆਪਾਂ ਅੰਦਰੋਂ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਬਾਕੀ ਇੱਧਰ ਵੀ ਹੈਗਾ ਮੱਥਾ ਟੇਕਣ ਨੂੰ, ਤੁਹਾਨੂੰ ਇੱਧਰ ਵੀ ਆਪਾਂ ਦਰਸ਼ਨ ਕਰਾਵਾਂਗੇ। ਤੇ ਬਾਕੀ ਬਾਹਰ ਕਿੰਨੀਆਂ ਦੁਕਾਨਾਂ ਲੱਗੀਆਂ ਨੇ, ਤੁਹਾਨੂੰ ਸਾਰੀਆਂ ਆਪਾਂ ਉਹ ਦੁਕਾਨਾਂ ਦਿਖਾਵਾਂਗੇ ਵੀ ਕਿੰਨੀ ਕੁ ਇਹ ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਢੋਲ ਵਾਲੇ ਵੀਰ ਆਪਣੇ ਆਏ ਹੋਏ ਨੇ।
ਲਓ ਜੀ, ਆਪਾਂ ਪਹੁੰਚੇ ਹੋਏ ਹਾਂ ਛਪਾਰ, ਤੇ ਛਪਾਰ ਦਾ ਮੇਲਾ 14 ਤਰੀਕ ਤੋਂ ਸਟਾਰਟ ਹੋ ਰਿਹਾ ਤੇ ਅੱਜ ਤੋਂ 3 ਤੋਂ 4 ਦਿਨਾਂ ਨੂੰ। ਵੈਸੇ ਕਾਫੀ ਸੰਗਤ ਆ ਰਹੀ ਆ, ਇਕੱਠ ਕਾਫੀ ਹੋਣ ਲੱਗ ਗਿਆ। ਵੈਸੇ ਮੇਲਾ ਤਾਂ ਸਟਾਰਟ ਹੀ ਮੰਨੋ, ਤੇ ਦੁਕਾਨਾਂ ਵੀ ਬਹੁਤ ਲੱਗ ਚੁੱਕੀਆਂ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁਕਾਨਾਂ ਸਾਰੀਆਂ। ਲਓ ਜੀ, ਚੰਡੋਲ ਵਗੈਰਾ ਲੱਗ ਚੁੱਕਿਆ ਤੇ ਮੇਲਾ ਵੈਸੇ ਜੇ ਆਪਾਂ ਕਹੀਏ ਤਕਰੀਬਨ ਸਟਾਰਟ ਹੋ ਗਿਆ, ਕਿਉਂਕਿ ਬਹੁਤ ਸੰਗਤ ਮੱਥਾ ਟੇਕਣ ਆ ਰਹੀ ਤੇ ਬਾਕੀ ਦੁਕਾਨਾਂ ਵਗੈਰਾ ਵੀ ਲੱਗ ਚੁੱਕੀਆਂ ਨੇ, ਜਿਵੇਂ ਆਹ ਦੇਖੋ ਇੱਧਰ। ਤੇ ਵੈਸੇ ਇਹ ਐਗਜ਼ੈਕਟ ਜਿਹੜੀ ਤਰੀਕ ਆ ਮੇਲੇ ਦੀ ਉਹ 14 ਤਰੀਕ ਆ, 14 ਤਰੀਕ ਤੋਂ ਮੇਲਾ ਸਟਾਰਟ ਹੋ ਜਾਊਗਾ। ਪਰ ਫਿਰ ਵੀ ਜੇ ਆਪਾਂ ਗੱਲ ਕਹੀਏ ਅੱਜ ਤੋਂ 2 ਤੋਂ 3 ਦਿਨਾਂ ਨੂੰ ਮੇਲਾ ਸਟਾਰਟ ਆ ਤੇ ਬਾਕੀ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਨੇ। ਲਓ ਜੀ, ਜਿਵੇਂ ਬੱਚਿਆਂ ਦੇ ਖਿਡੌਣੇ ਹੋ ਗਏ ਹਨਾ, ਤੇ ਆਹ ਇੱਧਰ ਜਿਵੇਂ ਲੇਡੀਜ਼ ਹੋ ਗਿਆ ਜਿਵੇਂ, ਇਹ ਸਾਰਾ ਤੁਹਾਨੂੰ ਛਪਾਰ ਦੇ ਮੇਲੇ 'ਤੇ ਮਿਲਣਾ ਸਮਾਨ। ਤੇ ਪਹੁੰਚੋ, ਬਹੁਤ ਵੱਡਾ ਮੇਲਾ ਹੁੰਦਾ ਤੇ 25-26 ਤਰੀਕ ਤੱਕ ਚੱਲੂਗਾ ਇਹ। ਲਓ ਜੀ, ਤੇ ਇੱਧਰ ਭਾਂਡੇ ਵਗੈਰਾ ਹੋ ਗਏ ਜਿਵੇਂ ਹਨਾ, ਸਾਰੇ ਪਲਾਸਟਿਕ ਦਾ ਸਮਾਨ ਜਿਵੇਂ ਹੋ ਗਿਆ, ਸਾਰਾ ਤੁਹਾਨੂੰ ਇਹ ਮੇਲੇ ਦੇ ਵਿੱਚੋਂ ਮਿਲ ਜਾਣਾ। ਆਹ ਦੇਖੋ, ਤੇ ਬਾਕੀ ਇੱਧਰ ਸੇਲ ਲੱਗੀ ਹੋਈ ਆ। ਲਓ ਜੀ, ਤੇ ਬਾਕੀ ਆਪਾਂ ਤੁਹਾਨੂੰ ਉੱਧਰ ਚੰਡੋਲ ਵਗੈਰਾ ਸਾਰਾ ਤੁਹਾਨੂੰ ਦਿਖਾਉਣੇ ਆ। ਤੇ ਐਵੇਂ ਦੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗ ਚੁੱਕੀਆਂ ਨੇ ਤੇ ਅੱਜ ਤੋਂ 2-3 ਦਿਨਾਂ ਨੂੰ ਇਹ ਜਿਹੜਾ ਮੇਲਾ ਸਟਾਰਟ ਆ ਤੇ 14 ਸਤੰਬਰ ਤੋਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਮੇਲਾ ਉਹ ਸਟਾਰਟ ਹੋ ਜਾਊਗਾ। ਬਾਕੀ ਇੱਧਰ ਵੀ ਦੁਕਾਨਾਂ ਵਗੈਰਾ ਸਾਰੀਆਂ ਲੱਗ ਚੁੱਕੀਆਂ ਨੇ, ਤੁਹਾਨੂੰ ਇੱਧਰ ਦਿਖਾ ਦਿੰਦੇ ਹਾਂ। ਜਿਵੇਂ ਆਹ ਦੇਖੋ, ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗ ਚੁੱਕੀਆਂ, ਤੁਸੀਂ ਆ ਸਕਦੇ ਹੋ। ਬਾਕੀ ਪਰਸ ਵਗੈਰਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਅੱਗੇ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਲਓ ਜੀ, ਇੱਧਰ ਵੀ ਦੁਕਾਨਾਂ ਨੇ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਕਹਿੰਦੇ ਹੁੰਦੇ ਨੇ, ਤੇ ਤੁਸੀਂ ਕਮੈਂਟ ਕਰਿਓ ਹੈ ਨਾ, ਕਿਉਂਕਿ ਜਿਹੜੀ ਚੀਜ਼ ਆਪਾਂ ਸੁਣੀ ਆ ਆਪਾਂ ਉਹੀ ਦੱਸ ਸਕਦੇ ਹਾਂ। ਹੁਣ ਆਪਾਂ ਲਓ ਜੀ, ਆਹ ਇੱਧਰ ਚੰਡੋਲ ਵਗੈਰਾ। ਬਾਕੀ ਆਹ ਦੇਖੋ ਬਈ, ਪਿਛਲੇ ਸਾਲ ਇਹ 'ਚ ਬੈਠੇ ਸੀ, ਅੱਜ ਐਤਕੀ ਬੈਠਾਂਗੇ ਤੇ ਪਹੁੰਚ ਰਹੇ ਹਾਂ ਆਪਾਂ। ਲਓ ਜੀ, ਹਨਾ, ਬਾਈ ਉਹਨੇ ਸੈੱਟ ਕਰਕੇ ਦੇਖ ਰਹੇ ਆ ਵੀ ਓਕੇ ਆ।
ਤੇ ਬਾਕੀ ਇੱਧਰ ਵੀ ਦੁਕਾਨਾਂ ਲੱਗ ਚੁੱਕੀਆਂ ਨੇ। ਤੇ ਇਹ ਆਪਾਂ ਮੇਲੇ ਦੀ ਤਿਆਰੀਆਂ ਕਹਿ ਸਕਦੇ। ਲਓ ਵੀ ਇੱਧਰ ਵੀ ਚੰਡੋਲ ਆ ਜਿਹੜਾ ਇਹ ਰੈਡੀ ਹੋਣਾ, ਠੀਕ ਆ। ਤੇ ਦੋ ਇੱਧਰ ਨੇ ਤੇ ਉੱਧਰ ਵੀ ਹੈਗੇ ਨੇ ਕਾਫੀ ਚੰਡੋਲ, ਮਤਲਬ ਚੰਡੋਲ ਤਾਂ ਬਹੁਤ ਹੁੰਦੇ ਨੇ ਜੇ ਆਪਾਂ ਗੱਲ ਕਰੀਏ। ਤੇ ਇੱਧਰ ਵੀ ਜਿਵੇਂ ਲੱਗੇ ਹੋਏ ਨੇ। ਲਓ ਜੀ, ਬਾਕੀ ਆ ਚੱਲ ਰਹੀਆਂ ਨੇ ਤਿਆਰੀਆਂ ਹਜੇ, ਤੇ ਤੁਹਾਨੂੰ ਦਿਖਾਉਣੇ ਆਪਾਂ। ਤੇ ਬਾਕੀ ਆਹ ਦੇਖੋ ਇੱਧਰ, ਲਓ ਜੀ ਆਹ ਚੰਡੋਲ ਲੱਗ ਗਿਆ, ਇੱਕ ਕਿਸ਼ਤੀ, ਬਾਕੀ ਕਿਸ਼ਤੀਆਂ ਹੋਰ ਵੀ ਹੋਣਗੀਆਂ। ਤੇ ਆਹ ਬੱਚਿਆਂ ਵਾਲੇ ਆ ਗਏ ਜਿਵੇਂ ਹਨਾ। ਤੇ ਐਵੇਂ ਦਾ ਮੇਲਾ, ਤੇ ਅੱਜ ਤੋਂ 2-3 ਦਿਨਾਂ ਤੋਂ ਮੇਲਾ ਸਟਾਰਟ ਆ। ਬਾਕੀ ਉੱਧਰ ਮੌਤ ਦਾ ਖੂਹ ਵੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ ਦਿਖਾਵਾਂਗੇ, ਰਾਤ ਦਾ ਵਿਊ ਵੀ ਦਿਖਾਵਾਂਗੇ, ਦਿਨ ਦਾ ਵੀ ਦਿਖਾਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਬਾਕੀ ਆਹ ਵੀ ਹਜੇ ਸੈਟਿੰਗ ਹੋ ਰਹੀ ਹੈ ਜਿਵੇਂ, ਆਹ ਦੇਖੋ। ਲਓ ਵੀ ਠੀਕ ਆ ਜੀ, ਆਹ ਦੇਖੋ ਇੱਧਰ। ਤੇ ਮੰਨ ਲਾ ਜੇ ਆਪਾਂ ਕਹੀਏ ਵੀ ਚੰਡੋਲ ਝੂਲੇ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਬਹੁਤ ਵੱਡਾ ਮੇਲਾ ਹੁੰਦਾ ਛਪਾਰ ਦਾ। ਆਹ ਦੇਖੋ ਇੱਧਰ ਮੌਤ ਦਾ ਖੂਹ ਦਿਖਾਉਂਦੇ ਆ ਤੁਹਾਨੂੰ। ਤੇ ਬਾਈ ਹੋਣੀ ਸੈੱਟ ਕਰ ਰਹੇ ਆ ਹਲੇ। ਤੇ ਇਹ ਵੀ ਇਸ ਵਾਰ ਮੇਲੇ ਦੇ ਉੱਤੇ, ਪਿਛਲੇ ਸਾਲ ਵੀ ਹੈਗਾ ਤੀ ਤੇ ਇਸ ਵਾਰ ਵੀ ਹੈਗਾ। ਤੇ ਪਿਛਲੇ ਸਾਲ ਵੀ ਆਪਾਂ ਇਹ ਮੇਲਾ ਦਿਖਾਇਆ ਸੀ ਤੁਹਾਨੂੰ, ਆਪਾਂ ਪਾਈ ਸੀ ਵੀਡੀਓ, ਤੇ ਇਸ ਸਾਲ ਵੀ ਆਪਾਂ ਪਾਵਾਂਗੇ। ਬਾਕੀ ਇੱਧਰ ਚੰਡੋਲ ਆ ਗਏ ਹਨਾ। ਤੇ ਆਹ ਤੁਹਾਨੂੰ ਆਪਾਂ ਵਾਪਸ ਆਉਂਦੇ ਦਿਖਾਵਾਂਗੇ ਉੱਧਰੋਂ ਇੱਧਰਲੀ ਸਾਈਡ, ਹੁਣ ਤੁਹਾਨੂੰ ਆਪਾਂ ਇੱਧਰਲੀ ਦਿਖਾ ਰਹੇ ਹਾਂ ਸਾਰੀ। ਲਓ ਜੀ, ਤੇ ਆਹ ਆ ਗਿਆ ਮੌਤ ਦਾ ਖੂਹ। ਤੇ ਇਹਦੇ ਵਿੱਚ ਗੱਡੀ, ਮਰੂਤੀ ਗੱਡੀ ਜਾਂ ਮੋਟਰਸਾਈਕਲ ਨਾਲ ਫਿਰ ਕਰਤੱਬ ਕਰ ਦਿੰਦੇ, ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਤੇ ਬਹੁਤ ਵਧੀਆ ਮਾਹੌਲ ਹੁੰਦਾ ਰਾਤ ਦਾ ਵਿਊ ਥੋੜ੍ਹਾ ਜ਼ਿਆਦਾ ਆਪਾਂ ਵਧੀਆ ਕਹਿ ਸਕਦੇ ਹਾਂ, ਕਿਉਂਕਿ ਰਾਤ ਨੂੰ ਇਕੱਠ ਬਹੁਤ ਜ਼ਿਆਦਾ ਹੁੰਦਾ ਤੇ ਇੱਕ ਲਾਈਟਿੰਗ ਬਹੁਤ ਹੁੰਦੀ ਆ। ਤੇ ਆਪਾਂ ਲਾਈਟਿੰਗ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ, ਰਾਤ ਦਾ ਵਿਊ ਵੀ, ਦਿਨ ਦਾ ਵਿਊ ਵੀ ਛਪਾਰ ਦੇ ਮੇਲੇ ਦਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇੱਕ ਚੰਡੋਲ ਇੱਧਰ ਆ ਗਿਆ, ਕਿਸ਼ਤੀ ਆ ਗਈ ਇੱਧਰ ਹਨਾ। ਲਓ ਜੀ, ਬਾਕੀ ਆਹ ਆ ਗਈ ਕਿਸ਼ਤੀ, ਤੇ ਇਹ ਵੀ ਬਾਈ ਉਹਨਾਂ ਨੇ ਕਰਤੀ ਸਟਾਰਟ, ਚੈੱਕ ਕਰ ਰਹੇ ਆ ਸਾਰਾ ਕੁਝ ਸਟਾਰਟ, ਮਤਲਬ ਵੀ ਐਨ ਪ੍ਰੋਪਰ ਵਰਕ ਕਰ ਰਹੀਆਂ ਨੇ ਚੀਜ਼ਾਂ ਜਿਹੜੀਆਂ ਸੈੱਟ ਕਰੀਆਂ ਨੇ। ਤੇ ਹੁਣ ਬਾਈ ਹੁਣੀ ਆਹ ਸਟਾਰਟ ਕਰਨਗੇ। ਲਓ ਜੀ, ਬਾਕੀ ਇੱਧਰ ਦੇਖੋ ਸਵਾਗਤਮ ਘੁੰਮਣ ਵਾਲੀ। ਬਾਕੀ ਆਹ ਆ ਗਈ ਭਾਈ ਡਰੇਨ ਟ੍ਰੇਨ, ਡਰੇਨ ਟ੍ਰੇਨ ਹੈ, ਡੀ ਡਰੇਨ ਗਨ ਟ੍ਰੇਨ ਹੈ, ਠੀਕ ਆ, ਠੀਕ ਆ ਜੀ।
ਬਾਕੀ ਚੱਲਦੇ ਆ ਉੱਧਰ, ਤੁਹਾਨੂੰ ਉੱਧਰ ਦਿਖਾਉਂਦੇ ਆ। ਤੇ ਬਾਈ ਹੁਣੀ ਆ ਕਰ ਰਹੇ ਨੇ ਪੂਰੀ ਸੈਟਿੰਗ, ਤੇ 2 ਤੋਂ 3 ਦਿਨ ਮੇਲੇ ਦੇ ਰਹਿ ਚੁੱਕੇ ਆ ਜੀ, ਤੇ ਪੂਰਾ ਇਕੱਠ ਹੁੰਦਾ। ਤੇ ਰਾਤ ਦਾ ਵਿਊ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਇੱਧਰ ਜਿਵੇਂ ਤੁਹਾਨੂੰ ਦੱਸਤਾ ਵੀ ਆਹ ਆ ਗਿਆ, ਝੂਲੇ ਆ ਵੀ ਝੂਲਾ ਆ ਗਿਆ ਇੱਕ ਤਰ੍ਹਾਂ ਦਾ। ਬਾਕੀ ਆ ਇੱਧਰ ਮੌਤ ਦਾ ਖੂਹ ਆ ਗਿਆ। ਬਾਕੀ ਆ ਇੱਧਰ ਚੰਡੋਲ ਕਿਸ਼ਤੀ, ਤੇ ਆਹ ਬਾਈ ਉਹਨੂੰ ਵੀ ਸੈੱਟ ਕਰਨ ਲੱਗੇ ਹੋਏ ਨੇ ਆਪਣਾ ਸਾਰਾ ਸਿਸਟਮ। ਲਓ ਵੀ, ਤੇ ਆਹ ਪਈਆਂ ਨੇ ਇਹਦੇ ਚੰਡੋਲ ਦੀਆਂ, ਜਿਹਦੇ ਵਿੱਚ ਆਪਾਂ ਨੇ ਬਹਿ ਕੇ ਝੂਟੇ ਲੈਣੇ ਆ। ਤੇ ਆਹ ਚੀਜ਼ ਦੇ ਵਿੱਚ ਆਪਾਂ ਬਹਿਣਾ, ਆਹ ਚੀਜ਼ ਦੇ ਵਿੱਚ ਬੈਠ ਕੇ ਆਪਾਂ ਝੂਟੇ ਲੈਣੇ ਆ। ਲਓ ਜੀ, ਆਹ ਚੀਜ਼ ਹੁੰਦੀ ਆ ਚੰਡੋਲ ਦੇ ਵਿੱਚ। ਤੇ ਇਹ ਹਜੇ ਥੱਲੇ ਲਾਈਨ ਕਰਕੇ ਇੱਧਰ ਹਜੇ ਸੈਟਿੰਗ ਹੋ ਰਹੀ ਆ, ਸਾਰੀ ਸੈੱਟ ਕਰ ਰਹੇ ਆ ਚੰਡੋਲ। ਆਜੋ ਚੱਲਦੇ ਆ ਇੱਧਰ, ਦਿਖਾਉਂਦੇ ਆ ਤੁਹਾਨੂੰ। ਤੇ ਚੰਡੋਲ ਆਪਾਂ 1 2 2 ਆਪਾਂ ਤੁਹਾਨੂੰ ਇੱਧਰ ਦਿਖਾਤੇ, 2 ਇੱਧਰ ਨੇ, 4, 2 ਪਿੱਛੇ ਹੋਣਗੇ, 6, ਮਤਲਬ 8 ਤੋਂ 9 ਚੰਡੋਲ ਹੋਣਗੇ ਮੇਰੇ ਹਿਸਾਬ ਨਾਲ। ਪਿਛਲੇ ਸਾਲ ਮੈਂ ਗਿਣੇ ਨਹੀਂ ਹੈਗੇ, ਇਸ ਸਾਲ ਗਿਣਾਂਗੇ ਆਪਾਂ ਵੀ ਕਿੰਨੇ ਨੇ। ਤੇ ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਆਹ ਵੀ ਚੰਡੋਲ, ਆਹ ਚੰਡੋਲ ਵੈਸੇ ਰੈਡੀ ਹੋ ਗਿਆ ਮੈਨੂੰ ਲੱਗਦਾ, ਇਹ ਕੰਪਲੀਟ ਕਰਤਾ ਇਹਨਾਂ ਨੇ, ਥੋੜ੍ਹੇ ਹੀ ਰਹਿ ਗਏ। ਹਾਂ, ਇਹ ਵੈਸੇ ਓਕੇ ਕਰਤਾ। ਤੇ ਆਹ ਮੈਨੂੰ ਵੱਡੇ ਲੱਗਦੇ ਆ ਇੱਧਰਲੇ। ਲਓ ਵੀ, ਤੇ ਆਹ ਬੱਚਿਆਂ ਵਾਲੀ ਆ ਗਈ ਇੱਧਰ, ਆਹ ਵੀ ਬੱਚਿਆਂ ਵਾਲੀ ਆ ਗਈ ਇੱਧਰ। ਲਓ ਜੀ, ਇੱਕ ਚੰਡੋਲ ਆਹ ਆ ਗਿਆ, ਇੱਕ ਚੰਡੋਲਾ ਲੱਗ ਰਿਹਾ ਨਾਲ ਹੋਰ, ਤੇ ਇੱਕ ਆਹ ਆ ਗਿਆ ਇੱਧਰ। ਲਓ ਵੀ ਦੇਖੋ, ਤੇ ਰਾਤ ਦਾ ਤੁਹਾਨੂੰ ਆਪਾਂ ਵਿਊ ਦਿਖਾਵਾਂਗੇ ਛਪਾਰ ਦੇ ਮੇਲੇ ਦਾ। ਲਓ ਜੀ, ਬਾਕੀ ਆਹ ਆ ਗਈ ਬੱਚਿਆਂ ਵਾਲੀ ਜਿਵੇਂ। ਲਓ ਜੀ, ਤੇ ਆਹ ਇੱਧਰ ਲਾ ਰਹੇ ਨੇ ਹਜੇ। ਬਾਕੀ ਇੱਧਰ ਹੋ ਗਿਆ ਜਿਵੇਂ। ਤੇ ਆਹ ਵੀ ਬੱਚਿਆਂ ਵਾਲੀ ਆ ਗਈ, ਤੇ ਆਹ ਵੀ ਬੱਚਿਆਂ ਵਾਲੇ ਘੋੜੇ ਆ ਗਏ ਇੱਧਰ।
ਕਰ ਲਈ ਯਾਰ।
ਲਓ ਵੀ, ਆਹ ਦੇਖੋ, ਆਹ ਹਜੇ ਕਿਸ਼ਤੀ ਤਿਆਰ ਹੋਣੀ ਆ, ਕਰ ਰਹੇ ਆ ਬਾਈ ਉਹਨੀ ਤਿਆਰ, ਬਾਈ ਉਹ ਨਹੀਂ ਚੈੱਕ ਕਰ ਰਹੇ ਉੱਧਰ। ਤੇ ਆਹ ਆ ਗਿਆ, ਤੇ ਹਾਂ ਆਹ ਹਜੇ ਮਤਲਬ ਸੈਟਿੰਗ ਹੋਣੀ ਆ ਇਹਦੀ ਹਜੇ, ਠੀਕ ਆ ਜੀ। ਬਾਕੀ ਆਹ ਚੰਡੋਲ ਵੀ ਹਜੇ ਪੂਰਾ ਕੰਪਲੀਟ ਨਹੀਂ ਹੋਇਆ, ਕਰੇਨਾਂ ਕਰੂਨਾ ਖੜੀਆਂ ਨੇ, ਲੱਗੇ ਹੋਏ ਆ। ਠੀਕ ਆ ਜੀ। ਲਓ ਜੀ, ਕਰੇਨਾਂ ਖੜੀਆਂ। ਆਹ ਵੀ ਮਿਲਾ ਕਿਸ਼ਤੀ ਇੱਧਰੋਂ। ਹਾਂ, ਉਹ ਦੇਖੋ ਵੀ ਕਿੱਥੇ ਜਾਂਦੀ ਆ। ਬੱਲੇ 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 ਬੱਲੇ, ਮੈਂ ਕੋਲੇ ਜਾ ਕੇ ਦਿਖਾਉਣਾ ਮਾੜੀ ਜਿਹੀ। ਇਹ ਹੁਣ ਦੇਖਿਓ, ਦੇਖੋ। ਬਾਕੀ ਆਹ ਇੱਧਰ ਲਓ ਵੀ, ਤੇ ਬਾਕੀ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਨੇ।
ਤੇ ਆਹ ਦੇਖੋ ਕਿੰਨੀ ਉੱਚੀ ਜਾਂਦੀ ਆ। ਤੇ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ, ਅੱਗੇ ਵੀ ਦੁਕਾਨਾਂ ਹੈਗੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ ਦਿਖਾਉਣਾ, ਠੀਕ ਆ ਜੀ। ਰਾਤ ਦਾ ਵਿਊ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਦਿਨ ਦਾ ਵੀ ਦਿਖਾਵਾਂਗੇ। ਤੇ 14 ਤਰੀਕ ਤੋਂ ਮੇਲਾ ਸਟਾਰਟ ਆ, ਤੇ 14 ਤੋਂ ਇਹ 25-26 ਤੱਕ ਚੱਲੂਗਾ, ਮੰਨ ਲਾ ਕੇ ਵੀ 20 ਤੱਕ ਫੁੱਲ ਇਕੱਠ ਹੋਊਗਾ, ਆਪਾਂ ਇਹ ਮੰਨ ਸਕਦੇ ਹਾਂ। ਬਾਕੀ ਇੱਧਰ ਦੁਕਾਨਾਂ, ਲਓ ਇੱਧਰ ਬਹਿ ਕੇ, ਜੇ ਬਹਿ ਕੇ ਖਾਣਾ ਮੰਨ ਲਓ, ਉਹ ਵੀ ਬਣਾਤੀ ਹੈ ਬਾਈ ਉਹਨਾਂ ਨੇ। ਬਾਕੀ ਆਹ ਇੱਧਰ ਹੋਰ ਸਮਾਨ ਜਿਵੇਂ ਹੈ ਨਾ, ਲਓ ਜੀ। ਬਾਕੀ ਇੱਧਰ ਟੈਡੀ ਬੀਅਰ, ਹੋਰ ਕਾਫੀ ਸਮਾਨ ਤੁਹਾਨੂੰ ਜਿਵੇਂ ਆਹ ਪਿਆ ਇੱਧਰ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂ। ਜਿਵੇਂ 80 ਰੁਪਏ ਦਾ ਇੱਕ ਪੀਸ ਆ, ਲਓ ਜੀ, 150 ਦੇ ਦੋ ਪੀਸ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਦੁਕਾਨਾਂ। ਤੇ ਮੰਨ ਲਾ ਵੀ 2 ਤੋਂ 3 ਦਿਨ ਪਹਿਲਾਂ ਦੀ ਇਹ ਵੀਡੀਓ ਆ। ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਆਦੇ ਇੱਧਰ ਵੀ ਲੱਗ ਚੁੱਕੀਆਂ ਨੇ। ਲਓ ਜੀ, ਹਰ ਖਿਡੌਣਾ ਸਿਰਫ 50 ਰੁਪਏ ਦੇ ਵਿੱਚ, ਤੇ ਵਿਕਿਆ ਹੋਇਆ ਮਾਲ ਕਹਿੰਦੇ ਵਾਪਸ ਨਹੀਂ ਹੋਊਗਾ। ਇਹਨੇ ਲਿਖਿਆ, ਕਹਿੰਦੇ ਹਰ ਖਿਡੌਣਾ 50 ਰੁਪਏ ਦੇ ਵਿੱਚ। ਲਓ ਜੀ, ਬਾਕੀ ਸੇਲ ਹੈ ਨਾ, ਸੇਲ ਸੇਲ। ਲਓ ਜੀ, ਆਹ ਦੁਕਾਨਾਂ ਇੱਧਰ ਜਿਵੇਂ ਲੱਗੀ ਹੋਈਆਂ ਨੇ, ਸੇਲ ਸੇਲ ਹੈ ਨਾ। ਬਾਕੀ ਆਹ ਘਰੇਲੂ ਸਮਾਨ ਆ ਗਿਆ ਰਸੋਈ ਦਾ, ਆਹ ਆ ਗਿਆ ਰਸੋਈ ਦਾ ਸਮਾਨ। ਤੁਹਾਨੂੰ ਇਹ ਵੀ
भिंडी कटर, मिर्च कटर,
ਬਾਈ ਕਹਿੰਦਾ ਲਿਖਾ ਲਿਆ। ਭਿੰਡੀ ਕੱਟਣੀ ਹੈ ਜੇ, ਭਿੰਡੀ ਕੱਟਣੀ ਹੈ ਜੇ ਤੁਸੀਂ, ਭਿੰਡੀ ਤੋਂ ਬਾਅਦ ਜੇ ਤੁਸੀਂ ਮਿਰਚ ਕੱਟਣੀ ਆ, ਲੈ ਮਿਰਚ ਚੱਕੋ।
भिंडी, मूली, फलिया, गाजर सब। ये मिर्ची कटते
ਆਲੂ ਵੀ ਦਿਖਾ ਦੇ ਆਲੂ।
पिल्लर आएंगे छिलने वास्ते।
ਲਓ ਵੀ, ਆਲੂ ਐਂ ਛਿੱਲਿਆ ਜਾਊਗਾ। ਘੰਟੇ ਦਾ ਕੰਮ ਮਿੰਟਾਂ 'ਚ, ਐਂ ਕਹਿ ਸਕਦੇ ਆਪਾਂ।
ये आएगा नवा पीस
ਕਿੰਨੇ ਦਾ ਇਹ?
150।
150 ਦਾ, ਠੀਕ ਆ। ਆਹ ਕਾਹਦੇ ਵਾਸਤੇ ਆ?
ये सब्जी
ਤੇ ਲਓ ਜੀ, ਆਹ ਦੂਆ ਮਿਕਸਰ ਆ ਗਿਆ ਨਾ, ਆਹ ਮਿਕਸਰ ਆ ਗਿਆ ਨਾ।
है। हाँ, मिक्सर है।
ਠੀਕ ਆ। ਲਓ ਵੀ, ਹੁਣ ਭਾਈ ਬੇਬਿਆਂ ਨੂੰ ਸੌਖਾ ਕਰਤਾ, ਠੀਕ ਆ। ਹੁਣ ਰਸੋਈ ਦਾ ਕੰਮ ਤੁਸੀਂ ਮਿੰਟਾਂ 'ਚ ਹੀ ਕਰ ਸਕਦੇ ਹੋ। ਬਾਕੀ ਇੱਧਰ ਵੀ ਤੇ ਆਹ ਇੱਧਰ ਸਾਰਾ। ਤੇ ਆਪਾਂ ਤੁਹਾਨੂੰ ਦਿਖਾਇਆ ਛਪਾਰ ਦੇ ਮੇਲੇ ਦਾ ਇੱਕ ਵਿਊ, ਜਿਹੜਾ ਕਿ 2 ਤੋਂ 3 ਦਿਨ ਪਹਿਲਾਂ ਦਾ, ਠੀਕ ਆ। ਤੇ ਬਸ ਮੰਨ ਲਾ ਵੀ ਪਰਸੋਂ ਚੌਥੇ ਤੋਂ ਮੇਲਾ ਸਟਾਰਟ ਆ, 13-14 ਤਰੀਕ ਤੋਂ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਿਹੜੀ ਦੁਕਾਨਾਂ ਲੱਗੀ ਹੋਈ ਨੇ। ਤੇ ਬਾਕੀ ਆਹ ਜਿਵੇਂ ਰਬੜ ਬੈਂਡ ਹੋ ਗਏ ਹੈ ਨਾ, ਐਵੇਂ ਦਾ ਸਾਰਾ ਤੁਹਾਨੂੰ ਜਿਹੜਾ ਕੰਘੇ ਹੋ ਗਏ, ਲੈ ਸੇਲ 10 ਰੁਪਈਏ, 10 ਰੁਪਈਏ। ਤੇ ਇਹ ਤੁਹਾਨੂੰ ਛਪਾਰ ਦੇ ਮੇਲੇ 'ਚ ਹੀ ਮਿਲ ਜਾਣਾ ਸਾਰਾ ਸਮਾਨ। ਲਓ ਜੀ, ਆਹ ਜਿਵੇਂ ਜਵੈਲਰੀ ਆ ਗਈ ਹੈ ਨਾ, ਜਵੈਲਰੀ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ। ਲਓ ਜੀ, ਤੇ ਲਓ ਵੀ, ਪੇਠੇ ਦੀ ਮਠਿਆਈ ਵੀ ਛਪਾਰ ਦੇ ਮੇਲੇ ਤੇ ਪਹੁੰਚ ਚੁੱਕੀ ਆ। ਤੇ ਲਓ ਵੀ, ਤੇ ਆਹ ਬਾਈ ਕਹਿੰਦਾ ਇੱਧਰ ਵੀ ਦਿਖਾਓ ਦੁਕਾਨਾਂ। ਲਓ ਜੀ, ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਐਵੇਂ ਦੇ ਤੁਹਾਨੂੰ ਠੰਡੇ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਲਓ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ ਦਿਖਾਵਾਂਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ।